ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਹੀ ਕੱਚੀ ਅੰਬੀਆਂ ਦੀ ਇੱਕ ਨਿਊ ਰੈਸਪੀ ਨਾਲ ਰੂਬਰੂ ਕਰਾ ਰਹੇ ਹਾਂ, ਜਿਹਨੂੰ ਕੱਚੀ ਗਿਰੀ ਦਾ ਪੰਨਾ, ਛਾਸ਼ੀ ਜਾਂ ਅਸੀਂ ਇਹਨੂੰ ਗੜੰਬਾ ਵੀ ਕਹਿ ਸਕਦੇ ਹਾਂ। ਔਰ ਇੰਨਾ ਟੇਸਟੀ ਬਣਿਆ ਨਾ, ਤੁਸੀਂ ਜਦੋਂ ਇਹਨੂੰ ਖਾਓਗੇ ਨਾ ਤਾਂ ਤੁਹਾਡਾ ਦਿਲ ਕਰੇਗਾ ਇਹਨੂੰ ਰੋਜ਼ ਹੀ ਖਾਇਆ ਜਾਏ। ਵੈਸੇ ਵੀ ਗਰਮੀਆਂ ਦੇ ਦਿਨਾਂ ਵਿੱਚ ਇਹਨੂੰ ਖਾਣਾ ਲਾਜ਼ਮੀ ਹੁੰਦਾ, ਕਿਉਂਕਿ ਇਹ ਠੰਡਕ ਦਿੰਦਾ ਹੈ। ਦੇਖੋ, ਅਸੀਂ ਇਹ ਜਿਹੜੀ ਰੈਸਪੀ ਬਣਾਉਣ ਵਾਸਤੇ ਅਸੀਂ ਕੱਚੀਆਂ ਅੰਬੀਆਂ ਲੈ ਲਈਆਂ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜਿੰਨੀਆਂ ਤੁਸੀਂ ਲੈਣੀਆਂ ਆਪਣੇ ਮੁਤਾਬਿਕ ਲੈ ਲਿਓ। ਜ਼ਿਆਦਾ ਟਾਈਮ ਲੱਗਣਾ ਹੀ, ਜ਼ਿਆਦਾ ਕੁਛ ਨਹੀਂ ਕਰਨਾ। ਅਸੀਂ ਇਹਨਾਂ ਨੂੰ ਵਾਸ਼ ਕਰ ਲੈਣਾ। ਵਾਸ਼ ਕਰਨ ਤੋਂ ਬਾਅਦ ਅਸੀਂ ਇਹਨੂੰ ਪ੍ਰੈਸ਼ਰ ਕੁੱਕਰ 'ਚ ਪਾ ਦੇਣਾ। ਇੱਕ ਜਾਂ ਦੋ ਸੀਟੀਆਂ ਵਜਾਣਾ, ਜ਼ਿਆਦਾ ਲੋੜ ਨਹੀਂ ਹੁੰਦੀ। ਅਤੇ ਤੁਹਾਨੂੰ ਆਪਣੇ ਆਪ ਹੀ ਇਹਦਾ ਗੁੱਦਾ ਵਗੈਰਾ, ਸਿਰਕਾ ਤੁਹਾਨੂੰ ਆਪ ਜਦੋਂ ਤੁਸੀਂ ਇਹਨੂੰ ਖੋਲ੍ਹੋਗੇ ਨਾ, ਤੁਹਾਨੂੰ ਉਸੇ ਤਰ੍ਹਾਂ ਵੱਖਰਾ ਵੱਖਰਾ ਨਜ਼ਰ ਆਏਗਾ। ਹੁਣ ਆਹ ਦੇਖੋ, ਮੈਂ ਰੱਖਤਾ ਹੈ ਪ੍ਰੈਸ਼ਰ ਕੁੱਕਰ 'ਤੇ, ਔਨ ਕਰਦਾ ਗੈਸ ਵੀ। ਉੱਧਰ ਹੁਣ ਸਾਡੇ ਅੰਬੀਆਂ ਬੋਇਲ ਹੋ ਰਹੀਆਂ ਨੇ ਅਤੇ ਅਸੀਂ ਕੀ ਕੀਤਾ ਹੈ ਕਿ ਫਰੈਸ਼ ਪੁਦੀਨੇ ਦੀਆਂ ਪੱਤੀਆਂ ਲਾ ਲਈਆਂ ਨੇ, ਡੰਡੀਆਂ ਨਹੀਂ ਹੈ, ਸਿਰਫ ਵਾਸ਼ ਵਗੈਰਾ ਕਰਕੇ। ਅਤੇ ਹਰੀਆਂ ਮਿਰਚਾਂ ਹੀ ਚਾਰ ਪੰਜ ਕੱਟ ਲਈਆਂ ਨੇ। ਅਤੇ ਦੂਜਾ ਅਸੀਂ ਆਲੂ ਬੋਇਲ ਕੀਤੇ ਹੋਏ ਨੇ, ਉਹਦੇ ਵਿੱਚ ਹੀ ਮਿਕਸ ਕਰਤਾ ਹੈ ਪਿਆਜ਼, ਧਨੀਆ, ਮਤਲਬ ਜਿਵੇਂ ਨਮਕ ਵਗੈਰਾ ਜੋ ਵੀ ਤੁਸੀਂ ਕੁਛ ਮਿਲਾ ਸਕਦੇ ਹੋ, ਤੁਹਾਡਾ ਦਿਲ ਕਰਦਾ। ਅਨਾਰਦਾਨਾ ਵੀ ਕਈ ਮਿਲਾ ਲੈਂਦੇ ਨੇ, ਪਰ ਅੰਬੀਆਂ ਆਲਰੇਡੀ ਖੱਟੀਆਂ ਨੇ, ਵੈਸੇ ਉਹਦੀ ਜ਼ਰੂਰਤ ਨਹੀਂ ਹੈ। ਜੇ ਤੁਸੀਂ ਚਾਹੋ ਤਾਂ ਸਿੰਪਲ ਆਲੂ ਬੋਇਲ ਕਰਕੇ ਵੀ ਮੈਸ਼ ਕਰਕੇ ਪਾ ਸਕਦੇ ਹੋ। ਐਕਚੁਅਲੀ ਅਸੀਂ ਆਲੂ ਦੇ ਪਰੌਂਠੇ ਬਣਾਏ ਸੀ ਅਤੇ ਸਾਡੇ ਜੇ ਆਲੂ ਦੇ ਪਰੌਂਠੇ ਦਾ ਇਹ ਬਚਿਆ ਹੋਇਆ ਸੀ ਅਤੇ ਅਸੀਂ ਉਹੀ ਵਾਲਾ ਸਾਰਾ ਇਹਨੂੰ ਯੂਜ਼ ਕੀਤਾ। ਹੁਣ ਅਸੀਂ ਪ੍ਰੈਸ਼ਰ ਕੁੱਕਰ ਨੂੰ ਅਸੀਂ ਖੋਲ੍ਹ ਦਿੱਤਾ ਹੈ। ਉਹਦੇ ਵਿੱਚ ਅਸੀਂ ਸਿਰਫ ਦੋ ਸੀਟੀਆਂ ਵਜਾਈਆਂ ਨੇ। ਹੁਣ ਤੁਸੀਂ ਦੇਖ ਰਹੇ ਹੋਗੇ ਕਿ ਵੀ ਦੇਖੋ, ਕਲਰ ਹਰੇ ਤੋਂ ਕਿਹੋ ਜਿਹਾ ਕਲਰ ਹੋ ਗਿਆ, ਕਿਉਂਕਿ ਬੋਇਲ ਕੀਤਾ। ਅਤੇ ਇਹਦੀਆਂ ਜਿਹੜੀਆਂ ਗਿਟਕਾਂ ਨੇ, ਅਸੀਂ ਹੁਣ ਗਿਟਕਾਂ ਅਤੇ ਵਿਦ ਗੁੱਦਾ ਉਹੀ ਸੈਪਰੇਟ ਕਰ ਲਿਆ। ਆਹ ਦੇਖੋ, ਜਿਵੇਂ ਛਿਲਕਾ ਉਤਾਰਿਆ, ਕਿਉਂਕਿ ਗਰਮ ਅਸੀਂ ਕੀਤਾ ਇਹਨੂੰ ਪਹਿਲਾਂ ਪਹਿਲਾਂ ਤਾਂ ਗਰਮ ਪਾਣੀ ਕੱਢਿਆ, ਉਸ ਤੋਂ ਬਾਅਦ ਥੋੜ੍ਹਾ ਪਾਣੀ ਦੂਜਾ ਪਾਇਆ ਠੰਡਾ, ਫਿਰ ਹੀ ਜਦੋਂ ਤੁਹਾਡਾ ਛਿਲਕਾ ਸੈਪਰੇਟ ਹੋ ਜਾਏਗਾ ਤਾਂ ਤੁਸੀਂ ਬਰਫ਼ ਦਾ ਚਿਲਡ ਵਾਟਰ ਹੈ ਜਿਹੜਾ, ਉਹ ਹੀ ਉਹਨਾਂ 'ਚ ਮਿਕਸ ਕਰਨਾ। ਦੇਖੋ, ਤੁਹਾਡੇ ਸਾਹਮਣੇ ਅਸੀਂ ਕਰ ਰਹੇ ਹਾਂ। ਔਰ ਜਦੋਂ ਅਸੀਂ ਇਹਨੂੰ ਮਿਲਾ ਰਹੇ ਸੀ ਨਾ, ਇਹਦੀ ਇੰਨੀ ਅੱਛੀ ਸਮੈਲ ਆ ਰਹੀ ਹੈ, ਮਤਲਬ ਖੱਟੀ ਖੱਟੀ ਅਤੇ ਬੜੀ ਐਨ ਟੇਸਟੀ ਟੇਸਟੀ ਸਮੈਲ ਆ ਰਹੀ ਹੈ। ਦੇਖੋ, ਜਿਵੇਂ ਅਸੀਂ ਤੁਹਾਨੂੰ ਦੇਖ ਰਹੇ ਹੋ, ਅਸੀਂ ਇਹਨੂੰ ਹੱਥ ਦੇ ਨਾਲ ਅੱਛੀ ਤਰ੍ਹਾਂ ਹੁਣ ਜਿਹੜਾ ਜਿਹੜੀ ਇਹਦੇ ਗਿਟਕਾਂ ਨੇ ਉਹਨੂੰ ਹੀ ਮਸਲਣਾ ਹੈ ਕਿ ਜਿਹੜਾ ਇਹਦਾ ਪਾਣੀ ਸੀ ਜਿਹੜਾ ਮਿਕਸ ਕੀਤਾ ਉਹ ਬਿਲਕੁਲ ਇਹਦੇ ਨਾਲ ਮਿਲ ਜੇ। ਤੇ ਤੁਸੀਂ ਦੇਖ ਰਹੇ ਹੋ ਕੁਛ ਕੁਛ ਜਿਵੇਂ ਹੁਣ ਛਿਲਕੇ ਜਾਂ ਕੁਛ ਡੰਡੀਆਂ ਜਿਹਨਾਂ ਤੁਹਾਨੂੰ ਤਾਂ ਨਜ਼ਰ ਆ ਰਹੀਆਂ ਹੋਣਗੀਆਂ। ਅਤੇ ਜਦੋਂ ਅਸੀਂ ਇਹਨੂੰ ਕਰ ਲਾਂਗੇ ਅੱਛੀ ਤਰ੍ਹਾਂ ਮਿਕਸ ਤੇ ਹੀ ਇਹਨੂੰ ਸੈਪਰੇਟ ਕਰ ਸਕਦੇ ਹਾਂ, ਉਹਦੇ 'ਚ ਕੋਈ ਦਿੱਕਤ ਨਹੀਂ ਹੈ। ਹੁਣ ਦੇਖੋ ਕਿ ਅੱਛੀ ਅੱਛੀ ਤਰ੍ਹਾਂ ਮਿਲ ਗਿਆ। ਹੁਣ ਜਿਹੜਾ ਪੁਦੀਨਾ ਦੇ ਪੱਤੀਆਂ ਸੀ, ਇਹ ਕੱਟੀਆਂ ਨਹੀਂ, ਹੁਣ ਪੱਤੀਆਂ ਰੱਖਿਆ ਹੁਣ ਜੀ। ਵੇਖੋ, ਮਾੜੀ ਮਾੜੀ ਅਸੀਂ ਕੱਟ ਲਾਇਆ ਕਿ ਮਤਲਬ ਕਿਉਂਕਿ ਥੋੜ੍ਹੀਆਂ ਵੱਡੀਆਂ ਪੱਤੀਆਂ ਹੋਣ ਤਾਂ ਜ਼ਿਆਦਾ ਅੱਛੀ ਲੱਗਦੀ ਹੈ। ਅਤੇ ਇਹਨੂੰ ਅਸੀਂ ਮਿਕਸ ਕਰਕੇ ਵੀ ਪਾ ਸਕਦੇ ਹੋ, ਗ੍ਰਾਈਂਡ ਕਰ ਲਓ ਮਿਰਚਾਂ ਨੂੰ, ਪਰ ਅਸੀਂ ਉਸੇ ਤਰ੍ਹਾਂ ਪਾਇਆ।
ਤੇ ਇਹਨੂੰ ਹੀ ਪਾਉਣ ਤੋਂ ਬਾਅਦ ਅਸੀਂ ਹੁਣ ਕੀ ਕਰਨਾ, ਇਹਨੂੰ ਅੱਛੀ ਤਰ੍ਹਾਂ ਹਿਲਾ ਦਾਂਗੇ। ਆ ਦੇਖੋ, ਤੁਹਾਡੇ ਸਾਹਮਣੇ ਜਿਵੇਂ ਹਿਲਾ ਰਹੇ ਹਾਂ। ਹੁਣ ਤੁਸੀਂ ਦੇਖੋ ਕਿੰਨਾ ਵਧੀਆ ਕਲਰ ਤੇ ਐਨ ਕਿੰਨਾ ਨਜ਼ਾਰਾ ਆ ਰਿਹਾ ਹੋਏਗਾ। ਤੁਹਾਨੂੰ ਦੇਖ ਕੇ ਤਾਂ ਦਿਲ ਕਰ ਰਿਹਾ ਹੋਵੇਗਾ ਤੁਸੀਂ ਇਹਨੂੰ ਖਾ ਲਓ, ਪਰ ਤੁਸੀਂ ਇੰਨਾ ਟਾਈਮ ਨਹੀਂ ਲੱਗੇਗਾ, ਤੁਸੀਂ ਵੀ ਘਰ ਬਣਾ ਸਕਦੇ ਹੋ, ਮਤਲਬ ਜਿੰਨਾ ਤੁਹਾਡਾ ਦਿਲ ਕਰਦਾ ਹੈ। ਅਸੀਂ ਅਸੀਂ ਅੱਠ ਦਸ ਅੰਬੀਆਂ ਲਿੱਤੀਆਂ ਨੇ, ਜ਼ਿਆਦਾ ਨਹੀਂ ਹੈ, ਜਿੰਨੇ ਮਤਲਬ ਪੰਜ ਛੇ ਜਣਿਆਂ ਵਾਸਤੇ ਇੰਨਾ ਬਹੁਤ ਜ਼ਿਆਦਾ ਸਮੱਗਰੀ ਹੈ। ਆਹ ਦੇਖੋ, ਗਰੀਨ ਗਰੀਨ ਤੇ ਨਾਲ ਯੈਲੋ ਯੈਲੋ ਕਲਰ, ਕਿੰਨਾ ਪਿਆਰਾ ਲੱਗ ਰਿਹਾ ਦੇਖਣ 'ਚ ਹੀ। ਇਹਦੀ ਪ੍ਰੈਜੈਂਟੇਸ਼ਨ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਇਹਦੀ ਜਿਹੜੀ ਸਮੈਲ ਹੈ, ਕਿਉਂਕਿ ਜਿਹੜੀ ਹੁਣ ਮੈਂ ਹੀ ਮਹਿਸੂਸ ਕਰ ਸਕਦੀ ਕਿਉਂਕਿ ਅਸੀਂ ਬਣਾਇਆ ਹੈ। ਜੇ ਤੁਸੀਂ ਵੀ ਬਣਾਓਗੇ, ਤੁਸੀਂ ਵੀ ਮਹਿਸੂਸ ਕਰ ਸਕਦੇ ਹੋ। ਤੇ ਇਹਨੂੰ ਮਿਕਸ ਅੱਛੀ ਤਰ੍ਹਾਂ ਕਰਨਾ ਕਿ ਇਹਦਾ ਜਿਹੜਾ ਗੁੱਦਾ, ਜਿਹੜੀ ਗਿਟਕ ਹੈ, ਜਿਹੜਾ ਸਾਰਾ ਪੁਦੀਨਾ ਨਾ ਲੱਗੇ ਕਿ ਵੀ ਇਹ ਮਤਲਬ ਇਹਦੇ ਨਾਲ ਹੀ ਮਿਕਸ ਹੈ, ਕੋਈ ਸੈਪਰੇਟ ਨਹੀਂ ਪਾਇਆ। ਹੁਣ ਇਹਦੇ ਵਿੱਚ ਜਿਹੜੇ ਅਸੀਂ ਆਲੂ ਤੁਹਾਨੂੰ ਦੱਸੇ ਸੀ, ਉਹ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਪਾਏ ਜਾਵਾਂਗੇ ਤੇ ਨਾਲ ਨਾਲ ਇਹਨੂੰ ਮਿਕਸ ਕਰੀ ਜਾਵਾਂਗੇ। ਇਕੱਠੇ ਪਾ ਸਕਦੇ ਹੋ, ਜਿਵੇਂ ਵੀ ਤੁਹਾਡਾ ਦਿਲ ਕਰੇ, ਕੋਈ ਇਹੋ ਜਿਹੀ ਦਿੱਕਤ ਨਹੀਂ ਹੈ। ਹੁਣ ਦੇਖੋ, ਆਲੂ ਪਾ ਤੇ ਤੁਹਾਡੇ ਸਾਹਮਣੇ ਤੇ ਇਹਨੂੰ ਅਸੀਂ ਹੁਣ ਮਿਕਸ ਕਰਨਾ। ਆਹ ਦੇਖੋ, ਦੇਖੋ ਕਿੰਨੀ ਅੱਛੀ ਤਰ੍ਹਾਂ ਮਿਕਸ ਕਰ ਰਹੇ ਹਾਂ। ਇਹਦੇ ਨਾਲ ਤੁਹਾਡਾ ਇੱਕ ਅੱਛੀ ਇੱਕ ਤੁਹਾਡਾ ਈਵਨਿੰਗ ਸਨੈਕਸ ਬਣ ਸਕਦਾ ਹੈ। ਇਹਨੂੰ ਅਸੀਂ ਚਪਾਤੀ ਨਾਲ ਨਾ ਤੁਹਾਡੇ ਜਿਵੇਂ ਦਾਲ ਬਣੀ ਹੋਏ, ਅਸੀਂ ਥੋੜ੍ਹਾ ਜਿਹਾ ਪਾਣੀ ਸਿਰਫ ਮਿਕਸ ਕਰਦਾ, ਮੈਨੂੰ ਥੋੜ੍ਹਾ ਜਿਹਾ ਗਾੜ੍ਹਾ ਲੱਗ ਰਿਹਾ ਸੀ। ਵੈਸੇ ਨਹੀਂ ਵੀ ਮਿਕਸ ਕਰੋਗੇ, ਕੋਈ ਦਿੱਕਤ ਨਹੀਂ ਹੈ, ਗਾੜ੍ਹਾ ਵੀ ਰਹਿਣ ਦਿਓ। ਉਹ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਹਨੂੰ ਪੀਣਾ ਹੈ ਤਾਂ ਇਹਨੂੰ ਪੀ ਵੀ ਸਕਦੇ ਆ, ਪਰ ਅਸੀਂ ਇਹਨੂੰ ਐਜ਼ ਏ ਡਿਸ਼ ਕੀਤੀ ਯੂਜ਼ ਕਿ ਐਜ਼ ਏ ਰੋਟੀ ਨਾਲ ਖਾਣ ਵਾਸਤੇ। ਲੋ ਜੀ, ਅਸੀਂ ਹੁਣ ਕੀ ਕੀਤਾ ਹੈ, ਆਲੂ ਦੇਖੋ ਮਿਕਸ ਕਰਨ ਤੋਂ ਬਾਅਦ ਹੁਣ ਤੁਸੀਂ ਇਹਦਾ ਕਲਰ ਦੇਖੋ। ਖੁਸ਼ਬੂ ਤਾਂ ਚਲੋ ਮੈਂ ਹੀ ਲੈ ਸਕਦੀ ਹਾਂ, ਪਰ ਤੁਸੀਂ ਕਲਰ ਦੇਖ ਸਕਦੇ ਹੋਗੇ, ਮਤਲਬ ਦੇਖਣ 'ਚ ਲੱਗਦਾ ਕਿ ਅਸੀਂ ਇਹਨੂੰ ਖਾ ਲਈਏ। ਹੁਣ ਕੀ ਮੈਂ ਕੀਤਾ ਸੀ ਇਹਦੇ 'ਚ, ਜਦ ਤੁਸੀਂ ਨਮਕ ਯੂਜ਼ ਕਰਨਾ ਨਾ, ਕੋਸ਼ਿਸ਼ ਕਰੋ ਕਾਲਾ ਨਮਕ ਯੂਜ਼ ਕਰੋ। ਥੋੜ੍ਹਾ ਦੂਜਾ ਵੀ ਪਾ ਸਕਦੇ ਹੋ, ਪਰ ਇਹਦਾ ਕਾਲੇ ਨਮਕ ਨਾਲ ਇਹਦਾ ਡਾਈਜੈਸਟਿਵ ਵੀ ਹੁੰਦਾ ਅਤੇ ਇਹਦਾ ਮਤਲਬ ਮਜ਼ਾ ਹੀ ਕੁਛ ਹੋਰ ਹੈ ਜਦੋਂ ਅਸੀਂ ਕਾਲਾ ਨਮਕ ਪਾਉਂਦੇ ਹਾਂ। ਆਹ ਦੇਖੋ, ਆਮ ਮਿਲ ਜਾਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਹੁਣ ਅਸੀਂ ਇਹ 'ਚ ਕਾਲਾ ਨਮਕ ਮਿਕਸ ਕਰ ਰਹੇ ਹਾਂ। ਲੋ ਜੀ, ਨਮਕ ਤੋਂ ਬਾਅਦ ਅਸੀਂ ਵੈਸੇ ਦੂਜਾ ਥੋੜ੍ਹਾ ਨਮਕ ਦੂਜਾ ਹੀ ਪਾਇਆ ਜਿਹੜਾ ਸੈਦਾ, ਅਸੀਂ ਉਹ ਵੀ ਸੈਂਦਾ ਨਮਕ ਯੂਜ਼ ਕਰਦੇ ਹਾਂ। ਤੇ ਕਾਲਾ ਨਮਕ ਤੇ ਚਲੋ ਅਸੀਂ ਪਾਇਆ ਪਾਇਆ ਤੇ ਕਾਲੀ ਮਿਰਚ ਵੀ ਪਾਈ ਹੈ, ਤੇ ਕਿਉਂਕਿ ਕਾਲੀ ਮਿਰਚ ਦਾ ਵੀ ਟੇਸਟ ਬੜਾ ਮਜ਼ੇਦਾਰ ਹੁੰਦਾ, ਡਾਈਜੈਸਟ ਵੀ ਹੁੰਦੀ ਹੈ ਵੀ। ਤੇ ਲਾਲ ਮਿਰਚ ਵੀ ਥੋੜ੍ਹੀ ਪਾਈ ਹੈ, ਕਿਉਂਕਿ ਤੁਸੀਂ ਦੇਖ ਲਓ ਕਿ ਜਿਵੇਂ ਜਿੰਨਾ ਤਿੱਖਾ ਤੁਸੀਂ ਖਾਣਾ ਹੈ, ਉਸ ਹਿਸਾਬ ਨਾਲ ਤੁਸੀਂ ਮਤਲਬ ਪਾ ਸਕਦੇ ਹੋ। ਜ਼ਰੂਰੀ ਕੰਪਲਸ਼ਨ ਨਹੀਂ ਹੈ ਕਿ ਤੁਸੀਂ ਹਰੀ ਮਿਰਚ ਵੀ ਪਾਣੀ। ਜੇ ਤੁਸੀਂ ਇਹਨੂੰ ਸਕਿਪ ਕਰਨਾ ਚਾਹੁੰਦੇ, ਕਰ ਸਕਦੇ ਹੋ। ਜਿਵੇਂ ਕਈ ਬੱਚੇ ਨਹੀਂ ਖਾਂਦੇ ਤਾਂ ਤੁਸੀਂ ਸਿਰਫ ਕਾਲੀ ਮਿਰਚ ਹੀ ਯੂਜ਼ ਕਰ ਸਕਦੇ ਹੋ, ਹਰੀ ਨੂੰ ਵੀ ਕੱਟ ਛੱਡੋ ਤੇ ਲਾਲ ਨੂੰ ਛੱਡੋ। ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਜ਼ਰੂਰ ਕਰਨਾ। ਦੇਖੋ, ਜਿਵੇਂ ਤੁਹਾਡੇ ਸਾਹਮਣੇ ਕਰ ਰਹੇ ਹਾਂ। ਤੇ ਜੇ ਤੁਸੀਂ ਸਾਦੇ ਆਲੂ ਪਾਓਗੇ ਨਾ, ਜਿਵੇਂ ਬੋਇਲ ਕਰਕੇ ਹੈ ਨਾ, ਤੇ ਉਹਦੇ ਵਿੱਚ ਫਿਰ ਕੱਚਾ ਪਿਆਜ਼ ਕੱਟ ਕੇ, ਉਹਦੇ 'ਚ ਕੱਚਾ ਪਿਆਜ਼ ਕੱਟ ਕੇ ਤੁਸੀਂ ਪਾ ਸਕਦੇ ਹੋ। ਹੁਣ ਦੇਖੋ, ਹੋਰ ਇੱਕ ਹੋਰ ਤੁਹਾਨੂੰ ਟਵਿਸਟ ਦਿਖਾ ਰਹੇ ਹਾਂ, ਕਿਉਂਕਿ ਅੰਬੀਆਂ ਕਾਫੀ ਖੱਟੀਆਂ ਹੁੰਦੀਆਂ ਨੇ, ਹੈ ਨਾ, ਤੇ ਇਹਦੇ ਵਿੱਚ ਤੁਸੀਂ ਮਿੱਠਾ ਜ਼ਰੂਰ ਪਾਉਣਾ ਹੈ।
ਹੁਣ ਅਸੀਂ ਸ਼ੱਕਰ ਨੂੰ ਮਿਕਸ ਵੀ ਕਰ ਲਿਆ ਤੇ ਅਸੀਂ ਸ਼ੱਕਰ ਹੀ ਯੂਜ਼ ਕੀਤੀ ਹੈ। ਵੈਸੇ ਜੇ ਤੁਹਾਨੂੰ ਲੱਗਦਾ ਤੁਸੀਂ ਸ਼ੂਗਰ ਜਾਂ ਚੀਨੀ ਯੂਜ਼ ਕਰਦੇ ਹੋ, ਤੁਸੀਂ ਉਹ ਵੀ ਪਾ ਸਕਦੇ ਹੋ। ਫਿਰ ਉਹਨੂੰ ਜਦੋਂ ਜੋ ਵੀ ਪਾਉਂਦੇ ਹੋ, ਉਹਨੂੰ ਅੱਛੀ ਤਰ੍ਹਾਂ ਮਿਲਾ ਦੇਣਾ ਹੈ। ਤੇ ਇੱਥੇ ਤੁਸੀਂ ਟੇਸਟ ਕਰਕੇ ਵੀ ਦੇਖ ਸਕਦੇ ਹੋ ਨਮਕ ਜਾਂ ਮਿੱਠੇ ਦਾ, ਤੁਹਾਨੂੰ ਲੱਗੇ ਤਾਂ ਹੋਰ ਵੀ ਪਾ ਸਕਦੇ ਹੋ ਤੁਸੀਂ। ਲੋ ਜੀ, ਸਾਡਾ ਜਿਹੜਾ ਗੜੰਬਾ ਤਿਆਰ ਹੋ ਗਿਆ ਹੈ। ਅਸੀਂ ਇਹਨੂੰ ਖਾਧਾ ਹੈ, ਨਾਲ ਦਾਲ ਬਣਾਈ ਸੀ ਤੇ ਨਾਲ ਅਸੀਂ ਗੜੰਬਾ ਲਿੱਤਾ ਤੇ ਮਜ਼ੇ ਨਾਲ ਖਾਧਾ। And thank you, thank you so much.